ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਜ਼ਮੀਰ ਭਾਗ ਇੱਕ, ਲੇਖਕ ਰਘਵੀਰ ਬੜੈਚ। ਸਤਿ ਸ੍ਰੀ ਅਕਾਲ ਜੀ, ਮੈਂ ਤਰਸੇਮ ਸਿੰਘ, ਉਮਰ ਸੱਤਰ ਸਾਲ, ਸ਼ਹਿਰ ਸੈਨ ਹੋਜੇ ਕੈਲੀਫੋਰਨੀਆ ਦਾ ਵਸਨੀਕ ਹਾਂ, ਪਰ ਮੇਰਾ ਪਿਛੋਕੜ ਪੰਜਾਬ ਦੇ ਉਸ ਪਿੰਡ ਤੋਂ ਹੈ ਜੋ ਕਿ ਕਈ ਵਾਰ ਉਜੜਿਆ ਤੇ ਕਈ ਵਾਰ ਵਸਿਆ। ਪੰਜਾਬ ਦੇ ਸਭ ਤੋਂ ਪੁਰਾਣੇ ਪਿੰਡਾਂ ਵਿੱਚੋਂ ਇੱਕ ਪਿੰਡ ਸੰਘੋਲ। ਜੀ ਹਾਂ, ਉੱਚਾ ਪਿੰਡ ਸੰਘੋਲ। ਚੰਡੀਗੜ੍ਹ ਤੋਂ ਲੁਧਿਆਣੇ ਨੂੰ ਚੱਲੀਏ ਤਾਂ ਬਾਗਾਂ ਵਾਲੇ ਜਾਣੀ ਕਿ ਮੋਰਿੰਡੇ ਤੋਂ ਬਾਅਦ ਤੇ ਖਮਾਣੋਂ ਤੋਂ ਪਹਿਲਾਂ ਚੰਡੀਗੜ੍ਹ ਤੋਂ ਚਾਲੀ ਕਿਲੋਮੀਟਰ ਤੇ ਪੈਂਦਾ ਹੈ ਉੱਚਾ ਪਿੰਡ ਸੰਘੋਲ। ਕਹਿੰਦੇ ਨੇ ਪਹਿਲਾਂ ਪਹਿਲ ਹਜ਼ਾਰਾਂ ਸਾਲ ਪਹਿਲਾਂ ਇੱਥੇ ਇੱਕ ਘੁੱਗ ਵਸਦਾ ਸ਼ਹਿਰ ਹੁੰਦਾ ਸੀ, ਜਿਸ ਤੇ ਰਾਜਾ ਖੜਗਸੈਨ ਰਾਜ ਕਰਿਆ ਕਰਦਾ ਸੀ। ਉਸ ਰਾਜੇ ਦੇ ਦੋ ਪੁੱਤ ਸਨ, ਰੂਪ ਤੇ ਬਸੰਤ। ਜੀ ਹਾਂ, ਉਹੀ ਰੂਪ ਬਸੰਤ ਜਿਨ੍ਹਾਂ ਦਾ ਲੋਕ ਗਾਥਾਵਾਂ ਵਿੱਚ ਵੀ ਜ਼ਿਕਰ ਆਉਂਦਾ ਹੈ। ਇਹ ਕਹਾਣੀ ਭਰਾਵਾਂ ਦੇ ਪਿਆਰ, ਕਿਰਦਾਰ, ਗੈਰਤ, ਜੁਰਤ ਤੇ ਜ਼ਮੀਰ ਦੀ ਅਮਰ ਕਹਾਣੀ ਹੈ। ਘਰ ਵਿੱਚ ਬਜ਼ੁਰਗਾਂ ਤੋਂ ਅਤੇ ਮੇਲਿਆਂ ਵਿੱਚ ਰੂਪ ਬਸੰਤ ਦੀ ਲੋਕ ਗਾਥਾ ਸੁਣ ਸੁਣ ਕੇ ਵੱਡੇ ਹੋਏ ਹਾਂ ਅਸੀਂ। ਕਹਿੰਦੇ ਨੇ ਉੱਚੇ ਪਿੰਡ ਦਾ ਨਾਮ ਕਦੇ ਸੰਗਲਾਦੀਪ ਵੀ ਹੋਇਆ ਕਰਦਾ ਸੀ। ਪਰ ਖੈਰ, ਇਹ ਪਿੰਡ ਬਹੁਤ ਵਾਰ ਕੁਦਰਤੀ ਆਫਤਾਂ ਕਰਕੇ ਖਤਮ ਹੋਇਆ, ਕਈ ਵਾਰ ਥੇਹ ਹੋਇਆ। ਇਸ ਕਰਕੇ ਇਹ ਉੱਚਾ ਹੋਰ ਉੱਚਾ ਹੋ ਗਿਆ। ਹਰ ਵਾਰ ਨਵੇਂ ਆਏ ਵਸਨੀਕਾਂ ਨੇ ਪੁਰਾਣੇ ਲੋਕਾਂ ਦੀ ਕੁਦਰਤੀ ਕਬਰ ਦੇ ਉੱਤੇ ਘਰ ਪਾ ਲਏ। ਉਹ ਕੌਣ ਲੋਕ ਸਨ ਜਿਨ੍ਹਾਂ ਦਾ ਕੁਦਰਤ ਨੇ ਖਾਤਮਾ ਕਰ ਦਿੱਤਾ, ਕਿਸੇ ਨੂੰ ਨਹੀਂ ਪਤਾ। ਸਮਾਂ ਬਦਲਿਆ ਤਾਂ ਨਵੀਆਂ ਗੁੱਡੀਆਂ ਹੱਥ ਨਵੇਂ ਪਟੋਲੇ ਆ ਗਏ। ਮੇਰਾ ਵੀ ਉਜਾੜਾ ਹੋਇਆ ਹੈ ਇਸ ਪਿੰਡ ਤੋਂ। ਇਹ ਸਭ ਲਿਖਣ ਦਾ ਮਕਸਦ ਇਹ ਹੈ ਕਿ ਸਮੇਂ ਦੀਆਂ ਤਹਿਆਂ 'ਚ ਕਿਤੇ ਮੇਰਾ ਨਾਮ ਵੀ ਰੁਲ ਨਾ ਜਾਵੇ। ਮੈਂ ਚਾਹੁੰਦਾ ਹਾਂ ਕਿ ਮੇਰੇ ਮਰਨ ਤੋਂ ਬਾਅਦ ਵੀ ਲੋਕ ਮੇਰੀ ਕਹਾਣੀ ਪੜ੍ਹਨ ਤੇ ਮੈਨੂੰ ਯਾਦ ਰੱਖਣ। ਚਲੋ ਹੁਣ ਕਹਾਣੀ ਸ਼ੁਰੂ ਕਰਦੇ ਹਾਂ। ਉਦੋਂ ਤੋਂ ਸ਼ੁਰੂ ਕਰਦੇ ਹਾਂ ਜਦੋਂ ਮੇਰਾ ਵਿਆਹ ਬਿਸ਼ਨੀ ਨਾਲ ਹੋਇਆ ਸੀ। ਵੈਸੇ ਤਾਂ ਮੇਰਾ ਬਚਪਨ ਵੀ ਬਹੁਤ ਰੰਗੀਲਾ ਸੀ। ਕਹਾਣੀ ਦੇ ਵਿੱਚ ਕਿਤੇ ਵਕਤ ਮਿਲਿਆ ਤਾਂ ਉਸ ਦਾ ਵੀ ਜ਼ਿਕਰ ਕਰਾਂਗੇ। ਸਾਡਾ ਘਰ ਪਿੰਡ ਵਿੱਚੋਂ ਸਭ ਤੋਂ ਉੱਚਾ ਸੀ। ਭਾਵੇਂ ਉਸ ਹਵੇਲੀ ਨੂੰ ਅੱਜ ਜਿੰਦਰਾ ਲੱਗਾ ਹੋਇਆ ਹੈ, ਪਰ ਕਦੇ ਪਿੰਡ ਵਿੱਚ ਸਾਡੀ ਅੱਲ ਹੁੰਦੀ ਸੀ ਹਵੇਲੀ ਵਾਲੇ। ਵਾਹਵਾ ਜ਼ਮੀਨ ਸੀ, ਕਾਮੇ ਸੀਰੀ ਵੀ ਬਹੁਤ ਸਨ। ਅਸੀਂ ਦੋ ਭਰਾ ਸੀ। ਮੇਰੇ ਤੋਂ ਛੋਟੇ ਦਾ ਨਾਮ ਸੀ ਹਰਨੇਕ। ਸਾਡੇ ਪਿੰਡ ਪੁਆਧ ਦੇ ਪਿੰਡਾਂ ਤੋਂ ਇੱਕ ਬ੍ਰਾਹਮਣ ਆ ਕੇ ਵਸ ਗਿਆ ਸੀ। ਮੰਗਤ ਰਾਮ ਨਾਮ ਸੀ ਉਸਦਾ। ਉਹ ਰਿਸ਼ਤੇ ਕਰਵਾਉਂਦਾ ਹੁੰਦਾ ਸੀ। ਇੱਕ ਦਿਨ ਸਵੇਰੇ ਸਵੇਰੇ ਸਾਡੇ ਘਰ ਆਇਆ ਤੇ ਬੋਲਿਆ, ਰਾਮ ਰਾਮ ਭਾਈ, ਥਮਾਂ ਘਰਾਂ ਹੋ? ਮੇਰੀ ਬੇਜੀ ਬੋਲੀ, ਲੰਘ ਆ ਮੰਗਤ ਰਾਮ, ਸਰਦਾਰ ਜੀ ਬੈਠਕ ਵਿੱਚ ਬੈਠੇ ਨੇ, ਲੰਘ ਜਾ ਭਾਈ, ਤੂੰ ਵੀ ਅੰਦਰ ਲੰਘ ਜਾ। ਮੇਰੇ ਬਾਪੂ ਜੀ ਨੇ ਪੁੱਛਿਆ, ਆ ਵੀ ਮੰਗਤ ਰਾਮ, ਕਿਵੇਂ ਆਉਣਾ ਹੋਇਆ ਸਵੇਰੇ ਸਵੇਰੇ? ਨਾਲ ਹੀ ਸੀਰੀ ਨੂੰ ਕਿਹਾ, ਜਾ ਪੰਡਤ ਜੀ ਲਈ ਚਾਹ ਲੈ ਕੇ ਆ, ਨਾਲੇ ਕੁਝ ਮਿੱਠਾ ਵੀ ਜ਼ਰੂਰ ਲੈ ਕੇ ਆਵੀਂ।
ਮੰਗਤ ਰਾਮ ਬੈਠਦਾ ਹੋਇਆ ਬੋਲਿਆ, "ਸਰਦਾਰ ਜੀ, ਪਰਾਰ ਇੱਕ ਰਿਸ਼ਤਾ ਕਰਵਾਇਆ ਥਾ, ਇਬਕੇ ਸਾਲ ਤਾਂ ਇਬ ਤੱਕ ਕੋਈ ਲੋਟ ਨਹੀਂ ਆਇਆ। ਦਿਮਾਗ ਖ਼ਰਾਬ ਹੋਇਆ ਪਿਆ ਮਾਰਾ ਤਾਂ।" ਮੰਗਤ ਰਾਮ, ਆਹ ਸਾਲ ਦਾ ਤਾਂ ਅਜੇ ਮਹੀਨਾ ਹੀ ਇੱਕ ਲੰਘਿਆ, ਸਬਰ ਰੱਖ, ਆ ਜਾਊ ਕੋਈ ਨਾ ਕੋਈ ਲੋਟ। ਬਾਪੂ ਜੀ ਹੱਸ ਕੇ ਬੋਲੇ ਸੀ। ਔਰ ਕਿਸਨੇ ਲੋਟ ਆਉਣਾ, ਮੈਂ ਸੋਚੂੰ ਥਾਰੇ ਕਾਕੇ ਕੋ ਹੀ ਲੋਟ ਕਰ ਲੂੰ, ਇਬਕੀ ਬਾਰ ਇਸੇ ਕਾ ਰਿਸ਼ਤਾ ਕਰਵਾ ਦੂੰ। ਮੰਗਤ ਰਾਮ ਮੋਢੇ 'ਤੇ ਰੱਖਿਆ ਪਰਨਾ ਠੀਕ ਕਰਦਾ ਬੋਲਿਆ ਸੀ। ਦੋ ਭਾਈਆਂ ਕੀ ਇੱਕੋ ਭੈਣ ਹੈ ਔਰ ਭਾਈ ਵੀ ਦੋਹੇ ਵਿਦੇਸ਼ ਮਾਂ ਰਹਾਂ, ਕਿਆ ਕਹਾਂ ਭਲਾ ਸਾ ਨਾਮ ਬਤਾਵੇਂ, ਅਮਰੀਕਾ ਕਹਾਂ ਸ਼ਾਇਦ। ਉਹਨਾਂ ਦਿਨਾਂ ਵਿੱਚ ਪਰਦੇਸੀਆਂ ਦੀ ਬਹੁਤ ਧਾਕ ਹੋਇਆ ਕਰਦੀ ਸੀ ਪੰਜਾਬ ਵਿੱਚ। ਅਮਰੀਕਾ ਦਾ ਨਾਮ ਸੁਣ ਕੇ ਬਾਪੂ ਜੀ ਨੇ ਕਿਹਾ, ਸੋਚ ਕੇ ਦੱਸਦੇ ਹਾਂ ਤੈਨੂੰ, ਥੋੜ੍ਹਾ ਵਕਤ ਦੇ ਮੰਗਤ ਰਾਮ। ਸੋਚ ਸੋਚ ਮਾਂ ਰੇਲ ਲੰਘ ਜਾਵੇਗੀ। ਥਮਾਂ ਕੇਰਾਂ ਦੇਖ ਦਿਖਾਇਆ ਕਰ ਲੈ ਛੇਕਰੀ, ਮਨ ਨਾ ਲੱਗੀ ਤਾਂ ਕੋਈ ਬਾਤ ਨਹੀਂ, ਕਹਿ ਦਿਆਂਗੇ ਕਿ ਭਾਈ ਮਾਰੀ ਤੋਂ ਰਾਮ ਰਾਮ ਹੈ। ਮੰਗਤ ਰਾਮ ਚਾਹ ਪੀਂਦਾ ਬੋਲਿਆ। ਜਦੋਂ ਮੰਗਤ ਰਾਮ ਚਲੇ ਗਿਆ ਤਾਂ ਬਾਪੂ ਜੀ ਨੇ ਬੇਜੀ ਨਾਲ ਗੱਲ ਕੀਤੀ। ਬੇਜੀ ਬੋਲੇ, ਨਾ ਭਾਈ, ਅਸੀਂ ਨਹੀਂ ਕਰਨਾ ਬਾਹਰ ਵਾਲਿਆਂ ਨਾਲ ਰਿਸ਼ਤਾ। ਆਹ ਬਾਹਰ ਵਾਲੇ ਮੀਟ ਮਛਲੀ ਖਾਂਦੇ ਨੇ ਤੇ ਸ਼ਰਾਬ ਪੀਂਦੇ ਨੇ, ਆਪਣੇ ਨਾਲ ਨਹੀਂ ਨਿਭਣੀ ਇਹਨਾਂ ਲੋਕਾਂ ਦੀ। ਦੂਜੇ ਦਿਨ ਮੰਗਤ ਰਾਮ ਫੇਰ ਆਇਆ ਸੀ ਤੇ ਪਿਤਾ ਜੀ ਨੂੰ ਕਹਿਣ ਲੱਗਿਆ, ਛੋਕਰੀ ਕੇ ਭਾਈ ਛੁੱਟੀ ਆਏ ਹੋਏ ਆ ਔਰ ਕਹਾਂ ਕੇ ਜਾਣੇ ਤੇ ਪਹਿਲਾਂ ਪਹਿਲਾਂ ਵਿਆਹ ਕਰਾ ਕਰਕੇ ਜਾਣਾ। ਥਮਾ ਹਾਂ ਕਹਾਂ ਤਾਂ ਐਤਵਾਰ ਕਾ ਸਮਾਂ ਬੰਨ੍ਹ ਲੂੰ ਦੇਖ ਦਿਖਾਈ ਕਾ। ਬਾਪੂ ਜੀ ਤੋਂ ਨਾਂਹ ਨਾ ਹੋਈ ਤੇ ਬੇਜੀ ਦੇ ਨਾਂਹ ਨਾ ਕਰਦੇ ਵੀ ਅਸੀਂ ਸਾਰੇ ਕੁੜੀ ਦੇਖਣ ਚਲੇ ਗਏ ਸੀ। ਪਰੀਆਂ ਵਰਗੀ ਮਲੂਕੜੀ ਜਿਹੀ ਮਸਾਂ ਅਠਾਰ੍ਹਵੇਂ ਸਾਲ 'ਚ ਹੋਈ ਸੀ ਬਿਸ਼ਨੀ। ਪਹਿਲੀ ਵਾਰ ਵਿੱਚ ਹੀ ਉਸ ਦੇ ਸੁਹੱਪਣ ਨੇ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਬਸ ਥੋੜ੍ਹੇ ਦਿਨਾਂ ਬਾਅਦ ਹੀ ਵਿਆਹ ਹੋ ਗਿਆ ਸੀ ਮੇਰਾ। ਮੈਂ ਵੀ ਤੇਈਆਂ ਸਾਲਾਂ ਦਾ ਸੀ ਉਦੋਂ। ਮੇਰੇ ਵਿਆਹ ਤੋਂ ਬਾਅਦ ਮੇਰਾ ਛੋਟਾ ਭਰਾ ਫੌਜ ਵਿੱਚ ਭਰਤੀ ਹੋ ਗਿਆ। ਬਹੁਤ ਸ਼ੌਕ ਸੀ ਉਸ ਨੂੰ ਫੌਜੀ ਬਣਨ ਦਾ। ਬਿਸ਼ਨੀ ਜਦੋਂ ਵਿਆਹ ਕੇ ਆਈ ਤਾਂ ਬਹੁਤ ਸੰਗਿਆ ਕਰਦੀ ਸੀ ਮੇਰੇ ਤੋਂ। ਜੇ ਮੈਂ ਬੁਲਾਉਣਾ ਤਾਂ ਹਾਂ ਜਾਂ ਨਾਂਹ ਵਿੱਚ ਸਿਰ ਹਿਲਾਉਂਦੀ ਹੁੰਦੀ ਸੀ, ਹੁੰਗਾਰਾ ਵੀ ਨਹੀਂ ਸੀ ਭਰਦੀ। ਵਿਆਹ ਤੋਂ ਕੁਝ ਦਿਨਾਂ ਬਾਅਦ ਮੈਂ ਬਿਸ਼ਨੀ ਨੂੰ ਸਾਈਕਲ 'ਤੇ ਬਿਠਾ ਕੇ ਬਾਗਾਂ ਵਾਲੇ ਲੈ ਗਿਆ। ਰਾਹ ਵਿੱਚ ਇੱਕ ਖੂਹ 'ਤੇ ਵਾਹਵਾ ਛਾਂ ਸੀ। ਮੌਣ 'ਤੇ ਬਹਿ ਕੇ ਭੋਰਾ ਆਰਾਮ ਕਰਨ ਲੱਗੇ ਤਾਂ ਮੈਂ ਕਿਹਾ, ਬਿਸ਼ਨੀਏ, ਹੁਣ ਤਾਂ ਆਪਾਂ ਨੂੰ ਵਿਆਹਿਆਂ ਨੂੰ ਵੀ ਕਈ ਦਿਨ ਹੋ ਗਏ, ਤੂੰ ਕਦੇ ਆਪਣੇ ਦਿਲ ਦੀ ਕੋਈ ਗੱਲ ਨਹੀਂ ਸੁਣਾਈ। ਤੈਨੂੰ ਮੈਂ ਚੰਗਾ ਨਹੀਂ ਲੱਗਿਆ ਜਾਂ ਫਿਰ ਮੇ ਕਿਤੇ ਵਿਚੋਲਾ ਉਹਲਾ ਰੱਖ ਗਿਆ? ਦੱਸਿਆ ਹੀ ਨਹੀਂ, ਕੁੜੀ ਤਾਂ ਗੂੰਗੀ ਐ। ਉਹ ਝੱਟ ਬੋਲੀ ਸੀ, ਨਹੀਂ ਜੀ ਨਹੀਂ, ਪਸੰਦ ਤਾਂ ਤੁਸੀਂ ਬਹੁਤ ਹੋ। ਫਿਰ ਤੂੰ ਗੱਲਾਂ ਨਹੀਂ ਕਰਦੀ ਮੇਰੇ ਨਾਲ? ਮੈਂ ਤਾਂ ਰੋਜ਼ ਇਹੋ ਸੋਚ ਕੇ ਤੇਰੇ ਕੋਲ ਆਉਂਦਾ ਕਿ ਅੱਜ ਸਾਰੀ ਰਾਤ ਗੱਲਾਂ ਕਰਾਂਗੇ, ਪਰ ਜਦ ਤੂੰ ਮੇਰੀ ਗੱਲ ਦਾ ਹੁੰਗਾਰਾ ਵੀ ਨਹੀਂ ਭਰਦੀ ਤਾਂ ਫਿਰ ਮੈਂ ਉਦਾਸ ਹੋ ਕੇ ਸੌਂ ਜਾਂਦਾ।
ਮੈਂ ਬਿਸ਼ਨੀ ਨੂੰ ਬਾਂਹ ਤੋਂ ਫੜ ਕੇ ਕੋਲ ਬਿਠਾਉਂਦੇ ਬੋਲਿਆ ਸੀ। ਬਿਸ਼ਨੀ ਮੇਰੇ ਤੋਂ ਥੋੜ੍ਹੀ ਪਰ੍ਹਾਂ ਨੂੰ ਹੋ ਕੇ ਬੋਲੀ, ਸਾਰੇ ਕਹਿੰਦੇ ਨਾ ਮੈਨੂੰ ਨਾ ਜ਼ਿਆਦਾ ਬੋਲਣ ਦੀ ਆਦਤ ਹੈ। ਵਿਆਹ ਤੋਂ ਪਹਿਲਾਂ ਵੱਡੀ ਭਾਬੀ ਨੇ ਸਮਝਾਇਆ ਸੀ ਕਿ ਬਿਸ਼ਨੀਏ, ਸਹੁਰਿਆਂ ਵਿੱਚ ਓਨਾ ਹੀ ਬੋਲੀਂ ਜਿੰਨੀ ਲੋੜ ਹੈ, ਐਵੇਂ ਨਾ ਸਾਰਾ ਦਿਨ ਬਕੜ-ਬਕੜ ਕਰੀ ਜਾਵੀਂ। ਬੱਸ ਉਹ ਦਿਨ ਗਿਆ ਤੇ ਆਹ ਦਿਨ, ਕਦੇ ਚੁੱਪ ਹੀ ਨਹੀਂ ਕਰੀ ਸੀ ਬਿਸ਼ਨੀ। ਮੈਨੂੰ ਕਹਿਣਾ ਪੈਂਦਾ ਸੀ, ਚੱਲ ਸੌਂ ਜਾਈਏ। ਬਾਕੀ ਦੀ ਰਾਮ ਕਹਾਣੀ ਕੱਲ੍ਹ ਸਹੀ। ਡੇਢ ਸਾਲ ਹੋ ਗਿਆ ਸੀ ਵਿਆਹ ਹੋਇਆਂ। ਉਮੀਦ ਤੋਂ ਸੀ ਬਿਸ਼ਨੀ। ਛੋਟਾ ਵੀਰ ਹਰਨੇਕ ਛੁੱਟੀ ਆਇਆ ਸੀ ਫ਼ੌਜ ਤੋਂ। ਉਹ ਨਾ ਫ਼ੌਜ ਵਿੱਚ ਜਾ ਕੇ ਸ਼ਰਾਬ ਪੀਣ ਲੱਗ ਪਿਆ ਸੀ। ਉਹ ਜਦੋਂ ਛੁੱਟੀ ਆਇਆ ਤਾਂ ਨਾਲ ਟਰੰਕ ਵਿੱਚ ਦੋ ਰੰਮ ਦੀਆਂ ਬੋਤਲਾਂ ਲੁਕੋ ਕੇ ਲਿਆਇਆ ਸੀ। ਉਹਨਾਂ ਦਿਨਾਂ ਵਿੱਚ ਸ਼ਰਾਬ ਪੀਣ ਵਾਲੇ ਨੂੰ ਬਹੁਤ ਮਾੜਾ ਸਮਝਿਆ ਜਾਂਦਾ ਸੀ। ਸਾਡੇ ਪਿੰਡ ਵਿੱਚ ਬੱਸ ਦੋ ਹੀ ਬੰਦੇ ਸ਼ਰਾਬ ਪੀਂਦੇ ਹੁੰਦੇ ਸੀ, ਇੱਕ ਲੰਬੜਦਾਰ ਹਰਬੰਸ ਤੇ ਦੂਜਾ ਰਾਣਾ ਪਟਵਾਰੀ। ਪਰ ਉਹ ਵੀ ਖੇਤਾਂ ਵਿੱਚ ਓਹਲੇ ਲੁੱਕ ਕੇ ਪੀਂਦੇ ਸੀ। ਜਦੋਂ ਸ਼ਾਮ ਢਲਣੀ ਤਾਂ ਹਰਨੇਕ ਨੇ ਬਿਸ਼ਨੀ ਨੂੰ ਪੁੱਛਣਾ, ਭਾਬੀ ਅੱਜ ਕੀ ਚੜ੍ਹਾਇਆ ਹੈ? ਤਾਂ ਬਿਸ਼ਨੀ ਨੇ ਭਾਜੀ ਦੀ ਬਾਟੀ ਭਰ ਕੇ ਪੇਟੀ ਵਾਲੇ ਅੰਦਰ ਰੱਖ ਆਉਣੀ। ਮੈਂ ਸਮਝ ਗਿਆ ਸੀ ਕਿ ਹਰਨੇਕ ਪੇਟੀਆਂ ਵਾਲੇ ਅੰਦਰ ਲੁੱਕ ਕੇ ਪੀਂਦਾ ਹੈ। ਜਦੋਂ ਉਸ ਨੇ ਪੀ ਲੈਣੀ, ਫਿਰ ਖੂਬ ਰੰਗ ਤਮਾਸ਼ੇ ਲਗਾਉਣੇ। ਇੱਕ ਦਿਨ ਕਹਿਣ ਲੱਗਿਆ, ਫ਼ੌਜ ਦੀ ਜ਼ਿੰਦਗੀ ਬਹੁਤ ਸਖ਼ਤ ਹੈ। ਸਵੇਰੇ ਪਰੇਡ, ਸ਼ਾਮ ਨੂੰ ਪਰੇਡ। ਬਿਸ਼ਨੀ ਮਜ਼ਾਕ ਕਰਦੀ ਬੋਲੀ, ਲੈ ਇਹ ਵੀ ਕੋਈ ਔਖਾ ਕੰਮ ਹੈ, ਦਿਉਰਾ ਲੱਤਾਂ ਬਾਹਾਂ ਹੀ ਮਾਰਨੀਆਂ ਹੁੰਦੀਆਂ। ਬੱਸ ਫਿਰ ਕੀ ਸੀ, ਹਰਨੇਕ ਨੇ ਸਾਰਾ ਟੱਬਰ, ਆਂਢੀਆਂ ਗੁਆਂਢੀਆਂ ਦੇ ਜਵਾਕ ਸਭ ਲਾਈਨ ਵਿੱਚ ਖੜ੍ਹਾ ਲਏ। ਕਹਿੰਦਾ, ਅੱਜ ਤੁਹਾਡੀ ਪਰੇਡ ਕਰਵਾਉਂਦਾ ਹਾਂ, ਫ਼ੌਜੀ ਦਾ ਮਜ਼ਾਕ ਉਡਾਉਂਦੇ ਹੋ। ਜ਼ੋਰ ਦੀ ਬੋਲਿਆ, ਸਭੀ ਜਵਾਨ ਸੀਧਾ ਖੜ੍ਹਾ ਹੋ। ਬਿਸ਼ਨੀ ਵੀ ਭੱਜ ਕੇ ਜਾ ਕੇ ਲਾਈਨ ਵਿੱਚ ਖੜ੍ਹੀ ਹੋ ਗਈ ਸੀ। ਭੱਜੀ ਆਉਂਦੀ ਬਿਸ਼ਨੀ ਨੂੰ ਬੇਜੀ ਬੋਲੇ ਸੀ, ਕੁੜੇ ਚੋਲੀ ਇਹਨਾਂ ਦਿਨਾਂ ਵਿੱਚ ਭੱਜੀਦਾ ਨਹੀਂ। ਬੱਚਿਆਂ ਵਰਗੀ ਸੀ ਬਿਸ਼ਨੀ, ਹਮੇਸ਼ਾ ਸ਼ਰਾਰਤ ਕਰਨ ਨੂੰ ਮਨ ਕਰਦਾ ਰਹਿੰਦਾ ਸੀ ਉਸਦਾ। ਹਰਨੇਕ ਬੋਲਿਆ, ਸਾਵਧਾਨ, ਸਭੀ ਜਵਾਨ ਸਾਵਧਾਨ। ਸਾਰੇ ਸਿੱਧੇ ਖੜ੍ਹੇ ਸਨ ਤਾਂ ਬਿਸ਼ਨੀ ਕੋਲ ਆ ਕੇ ਬੋਲਿਆ, ਜਵਾਨ ਆਪਣਾ ਪੇਟ ਅੰਦਰ ਕਰੋ। ਉਸ ਨੂੰ ਸਮਝ ਹੀ ਨਾ ਆਈ ਸ਼ਰਾਬ ਦੇ ਨਸ਼ੇ ਵਿੱਚ ਕੀ ਕਹਿ ਗਿਆ ਸੀ। ਵੇ ਫੋਟ ਦਾਦੇ ਮੰਗਾਉਣਾ ਨਾ ਹੋਵੇ ਤਾਂ, ਅਖੇ ਪੇਟ ਅੰਦਰ ਕਰੋ। ਬੇਜੀ ਮੂੰਹ 'ਤੇ ਚੁੰਨੀ ਰੱਖ ਕੇ ਬੋਲੀ ਸੀ। ਸਭ ਹੱਸ ਪਏ ਸੀ। ਬਿਸ਼ਨੀ ਸੰਗ ਕੇ ਅੰਦਰ ਚਲੀ ਗਈ ਸੀ। ਹਰਨੇਕ ਤਾਂ ਅਗਲੇ ਦਿਨ ਸ਼ਰਮ ਦਾ ਮਾਰਾ ਆਪਣੀ ਭਾਬੀ ਤੋਂ ਲੁਕਦਾ ਰਿਹਾ। ਮੈਂ ਉਸ ਨੂੰ ਪੁੱਛਿਆ ਸੀ, ਹਰਨੇਕ ਵੀਰ, ਤੂੰ ਸੋਚਦਾ ਹੈਂ ਸ਼ਾਇਦ ਸਾਨੂੰ ਪਤਾ ਨਹੀਂ ਲੱਗਿਆ, ਪਰ ਮੈਂ ਤਾਂ ਪਹਿਲੇ ਦਿਨ ਹੀ ਤੈਨੂੰ ਦੇਖ ਕੇ ਸਮਝ ਗਿਆ ਸੀ ਤੂੰ ਸ਼ਰਾਬ ਪੀਣ ਲੱਗ ਪਿਆ ਹੈ, ਜਦੋਂ ਤੂੰ ਬਾਟੀ ਲੈ ਕੇ ਪੇਟੀ ਵਾਲੇ ਅੰਦਰ ਵੜਿਆ ਸੀ। ਵੀਰ, ਜੇ ਬੇਬੇ ਬਾਪੂ ਨੂੰ ਪਤਾ ਲੱਗ ਗਿਆ ਬਹੁਤ ਗੁੱਸਾ ਕਰਨਗੇ। ਹਫ਼ਤੇ ਦੀ ਛੁੱਟੀ ਆਇਆ ਸੀ ਹਰਨੇਕ। ਉਹ ਵਾਪਸ ਗਿਆ ਤਾਂ ਰਾਤ ਨੂੰ ਕੋਠੇ 'ਤੇ ਪੈਣ ਲੱਗਿਆਂ ਬਿਸ਼ਨੀ ਬੋਲੀ, ਹਰਨੇਕ ਵੀਰ ਕਾਹਦੇ ਚਲੇ ਗਏ, ਘਰ ਵਿੱਚੋਂ ਰੌਣਕ ਹੀ ਚਲੀ ਗਈ। ਅੱਧੀ ਕੁ ਰਾਤ ਨੂੰ ਬਹੁਤ ਠੰਡੀ ਹਵਾ ਚੱਲੀ ਤਾਂ ਮੈਂ ਬਿਸ਼ਨੀ ਨੂੰ ਕਿਹਾ, ਬਿਸ਼ਨੀ, ਕਿਤੇ ਮੀਂਹ ਪੈ ਰਿਹਾ, ਬੱਦਲ ਤਾਂ ਆਪਣੇ ਵੀ ਹੋ ਗਿਆ, ਚੱਲ ਉੱਠ, ਆਪਾਂ ਅੰਦਰ ਚੱਲੀਏ। ਗੱਲ ਕਰਨ ਦੀ ਦੇਰ ਸੀ, ਪੂਰੇ ਜ਼ੋਰ ਨਾਲ ਮੀਂਹ ਉਤਰ ਆਇਆ। ਬਿਸ਼ਨੀ ਭੱਜ ਕੇ ਹੇਠਾਂ ਉਤਰਨ ਲੱਗੀ ਤਾਂ ਪੌੜੀਆਂ ਵਿੱਚ ਪੈਰ ਤਿਲਕ ਗਿਆ ਸੀ, ਉਹ ਗਿਰ ਗਈ ਸੀ ਪੌੜੀਆਂ ਵਿੱਚ। ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹੀ ਵਿੱਚ ਹੋਰ ਗੱਲ ਕਰ ਲੈਂਦੇ ਹਾਂ। ਇੱਥੇ ਪ੍ਰਦੇਸਾਂ ਵਿੱਚ ਨਾ ਕਿਸੇ ਕੋਲ ਕਿਸੇ ਲਈ ਸਮਾਂ ਹੀ ਨਹੀਂ। ਕੰਮ, ਕੰਮ ਤੇ ਕੰਮ ਹੀ ਹੈ ਸਾਰਿਆਂ ਦੇ ਪੱਲੇ। ਪੈਸੇ ਦੀ ਦੌੜ ਨੇ ਹਰ ਕਿਸੇ ਨੂੰ ਇਨ ਕਿੰਨਾ ਇਕੱਲਾ ਜਿਹਾ ਕਰ ਦਿੱਤਾ ਹੈ, ਸ਼ਾਇਦ ਤੁਸੀਂ ਸੋਚ ਵੀ ਨਹੀਂ ਸਕਦੇ। ਜਦੋਂ ਮੇਰੇ ਨਾਲ ਸਾਰਾ ਦਿਨ ਘਰ ਵਿੱਚ ਕੋਈ ਨਹੀਂ ਬੋਲਦਾ ਤਾਂ ਸੱਚ ਜਾਣਿਓ ਮੇਰੀ ਨਾ ਨਬਜ਼ ਰੁਕਣ ਵਾਲੀ ਹੋ ਜਾਂਦੀ ਹੈ। ਦਮ ਘੁੱਟਦਾ ਮੇਰਾ ਇਸ ਚੁੱਪ ਵਿੱਚ। ਫੇਰ ਨਾ ਮੈਨੂੰ ਪਿੰਡ ਵਿੱਚ ਬਿਤਾਇਆ ਸਮਾਂ ਬਹੁਤ ਚੇਤੇ ਆਉਂਦਾ ਹੈ। ਇਹ ਚਕਾਚੌਂਧ ਆਹ ਨਵੀਂ ਉਮਰ ਦੇ ਬੱਚਿਆਂ ਨੂੰ ਮੁਬਾਰਕ। ਮੇਰੀਆਂ ਤਾਂ ਅੱਖਾਂ ਚੁੰਧਿਆ ਜਾਂਦੀਆਂ ਨੇ ਇਹ ਤੜਕ ਫੜਕ ਵਾਲੀ ਜ਼ਿੰਦਗੀ ਦੇਖ ਕੇ। ਮੈਨੂੰ ਤਾਂ ਉਹ ਉੱਚੇ ਪਿੰਡ ਦੀ ਸਾਦਗੀ ਭਰੀ ਜ਼ਿੰਦਗੀ ਜਦੋਂ ਯਾਦ ਆਉਂਦੀ ਹੈ ਨਾ ਤਾਂ। ਉੱਚੇ ਪਿੰਡ ਦੀਆਂ ਗੱਲਾਂ ਬਾਤਾਂ ਵੀ ਉੱਚੀਆਂ ਸਨ। ਬਹੁਤ ਪਿਆਰ ਸੀ ਸਾਰਿਆਂ ਵਿੱਚ। ਜਾਤਾਂ ਧਰਮਾਂ ਦਾ ਤਾਂ ਸਾਡੇ ਪਿੰਡ ਵਿੱਚ ਕਿਸੇ ਨੂੰ ਪਤਾ ਵੀ ਨਹੀਂ ਸੀ। ਉਹ ਤਾਂ ਦਾੜ੍ਹੀ ਮੁੱਛ ਤੋਂ ਪਹਿਚਾਣ ਹੁੰਦੀ ਸੀ ਵੀ ਕੌਣ ਕਿਹੜਾ ਵਾ। ਦਾੜ੍ਹੀ ਮੁੱਛ ਨਾਲ ਪੱਗ ਤਾਂ ਸਰਦਾਰ, ਇਕੱਲੀ ਦਾੜ੍ਹੀ ਨਾਲ ਪੱਗ ਤਾਂ ਮੁਸਲਮਾਨ, ਦਾੜ੍ਹੀ ਮੁੱਛ ਸਾਫ਼ ਤੇ ਸਿਰ 'ਤੇ ਪੱਗ ਵਾਲਾ ਹਿੰਦੂ। ਉਂਝ ਪੱਗ ਤਕਰੀਬਨ ਸਾਰਾ ਪਿੰਡ ਬੰਨ੍ਹਦਾ ਸੀ। ਕਿੰਨੇ ਸਕੂਨ ਭਰੇ ਸੀ ਉਹ ਦਿਨ। ਇੱਥੋਂ ਤੱਕ ਵਰਤਾਓ ਸੀ ਸਾਰਿਆਂ ਦਾ ਆਪਸ ਵਿੱਚ। ਮੈਨੂੰ ਯਾਦ ਹੈ, ਅੱਗ ਵੀ ਇੱਕ ਦੂਜੇ ਦੇ ਘਰੋਂ ਮੰਗ ਕੇ ਲੈ ਜਾਂਦੇ ਸੀ। ਜੇ ਕਿਸੇ ਘਰੇ ਪ੍ਰਾਹੁਣੇ ਆ ਜਾਣੇ ਤਾਂ ਗੁਆਂਢੀਆਂ ਨੇ ਵੀ ਵਾਹਵਾ ਚਾਅ ਕਰਨਾ। ਗਰਮੀਆਂ ਵਿੱਚ ਕੜ੍ਹੀ ਤੇ ਸਰਦੀਆਂ ਵਿੱਚ ਸਾਗ ਬੀਹੀ ਵਿੱਚ ਕਿਸੇ ਘਰ ਵੀ ਵੜਨਾ, ਬਾਟੀ ਬਾਟੀ ਸਾਰੇ ਘਰਾਂ ਵਿੱਚ ਆ ਜਾਣੀ। ਮੱਝ ਕਿਸੇ ਵੀ ਘਰ ਸੂਣੀ, ਪਹਿਲਾਂ ਹੀ ਪਤਾ ਹੁੰਦਾ ਸੀ ਬੌਹਲੀ ਮਿਲੂ ਹੁਣ ਖਾਣ ਨੂੰ ਸਾਰਿਆਂ ਨੂੰ। ਸੱਤ ਬਗਾਨੇ ਨੇ ਵੀ ਜੇ ਆ ਕੇ ਲੱਸੀ ਮੰਗ ਲੈਣੀ ਤਾਂ ਬੇਜੀ ਨੇ ਕਦੇ ਜਵਾਬ ਨਹੀਂ ਸੀ ਦਿੱਤਾ, ਚਾਟੀ ਵਿੱਚ ਪਾਣੀ ਪਾ ਕੇ ਲੱਸੀ ਹੋਰ ਵਧਾ ਲੈਣੀ। ਜੇ ਕਿਸੇ ਦਾ ਘਰ ਬਣਦਾ ਹੋਣਾ ਤਾਂ ਜਿਹੜਾ ਵਿਹਲਾ ਹੋਣਾ ਉਸ ਨੇ ਆਪੇ ਚਲੇ ਜਾਣਾ ਹੱਥ ਵਟਾਉਣ। ਛੱਤ ਤਾਂ ਪੂਰੀ ਬੀਹੀ ਵਾਲੇ ਮਿਲ ਕੇ ਪਾ ਦਿੰਦੇ ਸੀ। ਜਦੋਂ ਕਿਸੇ ਦਾ ਵਿਆਹ ਹੋਣਾ ਤਾਂ ਬਜ਼ੁਰਗਾਂ ਨੂੰ ਚਾਅ ਚੜ੍ਹ ਜਾਣਾ। ਕੜਾਹੀ ਚੜ੍ਹਨੀ ਤਾਂ ਪਹੁੰਚ ਜਾਣਾ ਲੱਡੂ ਵੱਟਣ। ਨਾਲੇ ਲੱਡੂ ਵੱਟਣੇ, ਨਾਲੇ ਖੂਬ ਗੱਲਾਂ ਕਰਨੀਆਂ। ਜੇ ਕਿਸੇ ਦੇ ਘਰ ਮੌਤ ਹੋ ਜਾਣੀ ਤਾਂ ਪਿੰਡ ਵਾਲਿਆਂ ਆਪੋ ਆਪਣੇ ਘਰਾਂ ਤੋਂ ਪਾਥੀਆਂ ਲੱਕੜਾਂ ਲੈ ਕੇ ਪਹੁੰਚ ਜਾਣਾ ਮੜ੍ਹੀਆਂ ਵਿੱਚ। ਚਾਹ ਪਾਣੀ ਰੋਟੀ ਕਈ ਕਈ ਦਿਨ ਬੀਹੀ ਵਾਲਿਆਂ ਨੇ ਹੀ ਤਿਆਰ ਕਰੀ ਜਾਣੀ। ਇਸੇ ਇਤਫਾਕ ਪਿਆਰ ਤੇ ਵਿਵਹਾਰ ਦੇ ਸਦਕੇ ਬਚ ਗਈ ਸੀ ਬਿਸ਼ਨੀ।
ਉਸ ਰਾਤ ਜਦੋਂ ਬਿਸ਼ਨੀ ਪੌੜੀਆਂ ਵਿੱਚ ਗਿਰ ਗਈ ਤਾਂ ਡਰਦੀ ਨੇ ਕਹਿ ਦਿੱਤਾ, "ਮੈਂ ਠੀਕ ਹਾਂ।" ਸਵੇਰ ਤੱਕ ਪਤਾ ਨਹੀਂ ਕਿਵੇਂ ਆਪਣੇ ਆਪ 'ਤੇ ਕਾਬੂ ਰੱਖਿਆ ਸੀ ਉਸਨੇ। ਜਦੋਂ ਸਵੇਰ ਹੋਈ ਤਾਂ ਰੋਣ ਲੱਗ ਪਈ, ਕਹਿੰਦੀ, "ਬਚਾ ਲਵੋ ਸਰਦਾਰ ਜੀ, ਮੈਨੂੰ ਬਹੁਤ ਤਕਲੀਫ਼ ਹੋ ਰਹੀ ਹੈ।" ਉਸ ਦੀ ਗੱਲ ਸੁਣ ਕੇ ਮੇਰੇ ਤਾਂ ਹੱਥ ਪੈਰ ਫੁੱਲ ਗਏ। ਸਮਝ ਹੀ ਨਾ ਆਵੇ ਬਈ ਕੀ ਕਰਾਂ। ਕੋਈ ਕਹੇ ਸ਼ਾਂਤੀ ਦਾਈ ਕੋਲੋਂ ਮਾਲਿਸ਼ ਕਰਵਾ ਲਓ, ਕੋਈ ਕੁਝ ਤੇ ਕੋਈ ਕੁਝ, ਬਸ ਜਿੰਨੇ ਮੂੰਹ ਓਨੀਆਂ ਸਲਾਹਾਂ। ਸਾਡੇ ਗੁਆਂਢ ਵਿੱਚ ਮਾਸਟਰ ਜਗੀਰ ਸਿੰਘ ਜੀ ਰਹਿੰਦੇ ਸੀ। ਉਹਨਾਂ ਨੇ ਕਿਹਾ, "ਭਾਈ ਦੇਰ ਨਾ ਕਰੋ, ਨੂੰਹ ਰਾਣੀ ਨੂੰ ਚੰਡੀਗੜ੍ਹ ਲੈ ਚੱਲਦੇ ਹਾਂ।" ਉਹਨਾਂ ਨੇ ਆਪਣੀ ਕਾਰ ਵਿੱਚ ਛੱਡਿਆ ਸੀ ਸਾਨੂੰ ਹਸਪਤਾਲ ਪੀ ਜੀ ਆਈ ਵਿੱਚ। ਆਪ ਨਾਲ ਹੋ ਕੇ ਦਾਖਲ ਕਰਵਾਇਆ ਸੀ ਬਿਸ਼ਨੀ ਨੂੰ ਮਾਸਟਰ ਜੀ ਨੇ। ਜਦੋਂ ਘਰੋਂ ਚੱਲੇ ਸੀ ਤਾਂ ਮਾਸਟਰ ਜੀ ਨੇ ਕਹਿ ਦਿੱਤਾ ਸੀ, "ਕੁਝ ਨੌਜਵਾਨ ਪਹੁੰਚ ਜਾਓ ਭਾਈ ਹਸਪਤਾਲ, ਹੋ ਸਕਦਾ ਹੈ ਖੂਨ ਦੀ ਲੋੜ ਪਵੇ।" ਸੱਚ ਜਾਣਿਓ, ਕੋਈ ਸਾਈਕਲ 'ਤੇ, ਕੋਈ ਬੱਸ ਬੱਸੇ, ਅੱਧਾ ਪਿੰਡ ਪਹੁੰਚ ਗਿਆ ਸੀ ਖੂਨ ਦੇਣ ਲਈ। ਮੈਨੂੰ ਯਾਦ ਹੈ, ਜਿਹੜੀ ਡਾਕਟਰਨੀ ਸੀ ਉਹ ਨਾ ਬੰਗਾਲ ਤੋਂ ਸੀ, ਹਿੰਦੀ ਬੋਲਦੀ ਸੀ। ਜਦੋਂ ਉਸਨੇ ਬਿਸ਼ਨੀ ਨੂੰ ਦੇਖਿਆ ਤਾਂ ਬਹੁਤ ਗੁੱਸੇ ਹੋਈ ਸੀ। "ਤੁਮ ਗਾਂਵ ਕੇ ਲੋਗ ਵੀ, ਅਰੇ ਇਸ ਮਹੀਨੇ ਮੇਂ ਕੋਈ ਸੀੜ੍ਹੀਆਂ ਚੜ੍ਹਤਾ ਹੈ? ਬੱਚਾ ਹੋਏ ਕੋ ਹੈ ਔਰ ਕਭੀ ਡਾਕਟਰ ਕੋ ਨਹੀਂ ਦਿਖਾਇਆ? ਕੋਈ ਟੀਕਾ ਨਹੀਂ ਲਗਵਾਇਆ? ਤੌਬਾ, ਕਹਾਂ ਸੇ ਆ ਜਾਤੇ ਹੋ?" ਸਾਡੇ ਜਵਾਕ ਤਾਂ ਘਰੇ ਹੀ ਹੋ ਜਾਂਦੇ ਨੇ, ਆਹ ਤਾਂ ਸੱਟ ਲੱਗ ਗਈ ਜੀ। ਮੈਂ ਘਬਰਾਏ ਹੋਏ ਨੇ ਜਵਾਬ ਦਿੱਤਾ ਸੀ। "ਚੁੱਪ, ਚੁੱਪ ਕਰੋ ਤੁਮ, ਬਾਪ ਬਣਨਾ ਆਤਾ ਹੈ, ਪਰ ਔਰਤ ਕੇ ਲਿਏ ਕਿਆ ਸੋਚਤਾ ਹੈ ਕੁਛ ਨਹੀਂ, ਤੁਮੇਂ ਤੋ।" ਥੋੜ੍ਹੀ ਦੇਰ ਬਾਅਦ ਡਾਕਟਰ ਨੇ ਕਿਹਾ ਸੀ, "ਆਜ ਅਭੀ ਆਪਰੇਸ਼ਨ ਕਰਨਾ ਪੜੇਗਾ, ਕੁਛ ਕਹਾ ਨਹੀਂ ਜਾ ਸਕਤਾ, ਬੱਚਾ ਬਚੇਗਾ ਕਿ ਨਹੀਂ।" ਆਪਰੇਸ਼ਨ ਦਾ ਨਾਮ ਸੁਣ ਕੇ ਮੇਰੇ ਤਾਂ ਹੋਸ਼ ਉੱਡ ਗਏ। ਉਹ ਤਾਂ ਮਾਸਟਰ ਜੀ ਨਾਲ ਸੀ, ਉਹਨਾਂ ਨੇ ਸੰਭਾਲ ਲਿਆ ਸਭ ਕੁਝ। ਆਪਰੇਸ਼ਨ ਕਰਨ ਤੋਂ ਪਹਿਲਾਂ ਡਾਕਟਰ ਨੇ ਕਿਹਾ, "ਤੁਮ ਮੇਂ ਸੇ ਜਿਸਕਾ ਖੂਨ ਓ ਪੌਜ਼ੀਟਿਵ ਹੈ, ਵੋ ਖੂਨ ਨਿਕਲਵਾਏ, ਖੂਨ ਕੀ ਜ਼ਰੂਰਤ ਪੜੇਗੀ ਆਪਰੇਸ਼ਨ ਮੇਂ।" ਖੂਨ ਤਾਂ ਖੂਨ ਹੁੰਦਾ ਹੈ, ਹੁਣ ਆਹ ਓ ਪੌਜ਼ੀਟਿਵ ਕੀ ਹੁੰਦਾ ਮਾਸਟਰ ਜੀ? ਮੈਂ ਹੈਰਾਨੀ ਨਾਲ ਪੁੱਛਿਆ ਸੀ। "ਜਿੰਨਾ ਮਰਜ਼ੀ ਖੂਨ ਲੈ ਲਵੋ, ਮੱਟ ਭਰ ਦਿਆਂਗੇ ਖੂਨ ਦਾ, ਬਾਹਰ ਦੇਖ ਲਵੋ ਕਿੰਨੇ ਬੰਦੇ ਖੜ੍ਹੇ ਨੇ। ਬਸ ਜੀ ਤੁਸੀਂ ਬਿਸ਼ਨੀ ਨੂੰ ਬਚਾ ਲਵੋ।" ਮੈਂ ਡਾਕਟਰਨੀ ਦਾ ਤਰਲਾ ਕੱਢਦਾ ਬੋਲਿਆ ਸੀ। "ਜਾਓ, ਖੂਨ ਦੇਕਰ ਆਓ, ਤਬ ਤੱਕ ਹਮ ਆਪਰੇਸ਼ਨ ਕੀ ਤਿਆਰੀ ਕਰਤੇ ਹੈਂ।" ਡਾਕਟਰਨੀ ਕਹਿ ਕੇ ਚਲੀ ਗਈ। ਕਈਆਂ ਦਾ ਭੋਰਾ-ਭੋਰਾ ਖੂਨ ਕੱਢਿਆ ਸੀ। ਕੁਝ ਦੇਰ ਬਾਅਦ ਪਤਾ ਲੱਗਿਆ ਕਿ ਸਾਡੇ ਪਿੰਡ ਵਾਲੇ ਸਪੇਰੇ ਦਾ ਖੂਨ ਮਿਲ ਗਿਆ ਬਿਸ਼ਨੀ ਨਾਲ। ਉਸ ਨੇ ਕਢਵਾਇਆ ਸੀ ਆਪਣਾ ਖੂਨ ਮੇਰੀ ਬਿਸ਼ਨੀ ਦੀ ਜਾਨ ਬਚਾਉਣ ਲਈ। ਆਪਰੇਸ਼ਨ ਤੋਂ ਬਾਅਦ ਜਦੋਂ ਡਾਕਟਰਨੀ ਨੇ ਆ ਕੇ ਦੱਸਿਆ, "ਬਹੁਤ ਕਿਸਮਤ ਵਾਲਾ ਹੋ ਤੁਮ, ਤੁਮਾਰਾ ਬੀਵੀ ਔਰ ਬੱਚਾ ਦੋਨੋਂ ਬਚ ਗਿਆ, ਲੜਕਾ ਹੁਆ ਹੈ ਤੁਮਾਰੇ ਘਰ।" ਮੈਂ ਤਾਂ ਖੁਸ਼ੀ ਵਿੱਚ ਅਸ਼ਕੇ ਕਹਿ ਕੇ ਡਾਕਟਰਨੀ ਗੋਦੀ ਚੁੱਕ ਲਈ ਸੀ ਜੱਫੀ ਪਾ ਕੇ।
ਅਤੇ ਅਰੇ ਕਿਆ ਕਰਤਾ ਹੈ, ਛੋੜੋ ਅਤੇ ਹਮੇਂ ਛੋੜੋ ਤੁਮ ਵੀ ਬਸ। ਬਹੁਤ ਖੁਸ਼ ਖੁਸ਼ੀ ਹੋਈ ਸੀ ਮੈਨੂੰ। ਰੱਬ ਬਣ ਕੇ ਆਈ ਸੀ ਡਾਕਟਰਨੀ ਮੇਰੀ ਤੇ ਬਿਸ਼ਨੀ ਦੀ ਜ਼ਿੰਦਗੀ ਵਿੱਚ। ਹੱਥ ਚੁੰਮ ਲਏ ਸੀ ਮੈਂ ਡਾਕਟਰਨੀ ਦੇ। ਰੱਬ ਰਾਜੀ ਰੱਖੇ ਤੈਨੂੰ ਭੈਣ ਜੀ, ਕਹਿ ਕੇ ਪੈਰੀਂ ਹੱਥ ਲਾ ਦਿੱਤੇ ਸੀ ਡਾਕਟਰਨੀ ਦੇ। ਬਸ ਬਸ ਠੀਕ ਹੈ, ਆਪਣੀ ਬੀਵੀ ਕੋ ਪਿਆਰ ਕਰਤੇ ਹੋ ਤੋ ਅਬ ਬਹੁਤ ਧਿਆਨ ਰੱਖਣਾ ਉਸਕਾ, ਬਹੁਤ ਬੜਾ ਆਪਰੇਸ਼ਨ ਹੁਆ ਹੈ, ਬੱਚਾ ਆਠਵੇਂ ਮਹੀਨੇ ਮੇਂ ਹੀ ਹੋ ਗਿਆ ਹੈ, ਇਸਕਾ ਵੀ ਬਹੁਤ ਧਿਆਨ ਰੱਖਣਾ। ਦੋ ਹਫ਼ਤੇ ਮੇਂ ਫਿਰ ਸੇ ਦਿਖਾਨੇ ਲਾਨਾ ਹੈ ਦੋਨੋਂ ਕੋ, ਜੋ ਦਵਾ ਲਿਖੀ ਹੈ ਸਹੀ ਸਮੇਂ ਪਰ ਲੈਣੀ ਹੈ, ਯਾਦ ਰੱਖਣਾ, ਕਹਿ ਕੇ ਉਹ ਚਲੇ ਗਈ। ਦੋ ਦਿਨਾਂ ਬਾਅਦ ਜਦੋਂ ਛੁੱਟੀ ਮਿਲੀ ਤਾਂ ਮੈਂ ਬਿਸ਼ਨੀ ਨੂੰ ਲੈ ਕੇ ਜਦੋਂ ਪਿੰਡ ਪਹੁੰਚਿਆ ਤਾਂ ਪਿੰਡ ਵਾਲੇ ਪਿੰਡ ਦੇ ਦਰਵਾਜ਼ੇ ਖੜ੍ਹੇ ਸਨ ਸਾਡੀ ਉਡੀਕ ਵਿੱਚ। ਦੋ ਦਿਨ ਸਾਰੇ ਪਿੰਡ ਵਾਸੀਆਂ ਨੇ ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਕਰੀਆਂ ਸੀ ਆਪੋ ਆਪਣੇ ਇਸ਼ਟ ਕੋਲ ਬਿਸ਼ਨੀ ਲਈ। ਮੇਰੇ ਬਾਪ ਜੀ ਨੇ ਹੱਥ ਜੋੜ ਕੇ ਸਾਰੇ ਪਿੰਡ ਵਾਲਿਆਂ ਦਾ ਧੰਨਵਾਦ ਕੀਤਾ ਸੀ ਤੇ ਕਿਹਾ ਸੀ, ਬਿਰਥੀ ਨਾ ਜਾਏ ਕਵੀ ਜਨ ਕੀ ਅਰਦਾਸ। ਆਪਸਦਾਰੀ ਦੇ ਸਿਖਰ ਦੀ ਇੱਕ ਹੋਰ ਮਿਸਾਲ ਦੱਸਾਂ। ਜਦੋਂ ਬਿਸ਼ਨੀ ਦੇ ਅੱਠਵੇਂ ਮਹੀਨੇ ਵਿੱਚ ਹੀ ਜਵਾਕ ਹੋ ਗਿਆ ਤਾਂ ਉਸਦੇ ਪੂਰੀ ਤਰ੍ਹਾਂ ਦੁੱਧ ਨਾ ਉਤਰਿਆ। ਸਾਰਾ ਦਿਨ ਰੋਈ ਜਾਣਾ ਜਵਾਕ ਨੇ ਭੁੱਖ ਨਾਲ। ਸਾਡੇ ਘਰ ਦੇ ਸਾਹਮਣੇ ਤਰਖਾਣਾਂ ਦਾ ਘਰ ਸੀ। ਉਹਨਾਂ ਦੇ ਘਰ ਤਿੰਨ ਮਹੀਨੇ ਪਹਿਲਾਂ ਹੀ ਜਵਾਕ ਹੋਇਆ ਸੀ। ਜਦੋਂ ਭਰਜਾਈ ਨੂੰ ਪਤਾ ਲੱਗਿਆ ਕਿ ਬਿਸ਼ਨੀ ਦੇ ਦੁੱਧ ਨਹੀਂ ਉਤਰਿਆ ਤਾਂ ਉਹ ਆਪ ਹੀ ਆ ਗਈ ਸਾਡੇ ਜਵਾਕ ਨੂੰ ਦੁੱਧ ਚੁੰਘਾਉਣ। ਜਦੋਂ ਭਰਜਾਈ ਨੇ ਦੁੱਧ ਚੁੰਘਾਇਆ, ਕਾਕਾ ਜੀ ਦਾ ਤਾਂ ਢਿੱਡ ਭਰ ਗਿਆ, ਝੱਟ ਸੌਂ ਗਿਆ ਸੀ। ਬਸ ਭਰਜਾਈ ਨੇ ਰੋਜ਼ ਕੰਮ ਕਾਰ ਨਿਬੇੜ ਕੇ ਆਉਣਾ ਤੇ ਸਵੇਰੇ ਦੁਪਹਿਰੇ ਫਿਰ ਸ਼ਾਮ ਨੂੰ ਆ ਕੇ ਦੁੱਧ ਚੁੰਘਾ ਜਾਣਾ। ਕਾਕਾ ਜੀ ਤਾਂ ਦਿਨਾਂ ਵਿੱਚ ਹੀ ਕੁੜਕੁੱਲੇ ਵਰਗਾ ਹੋ ਗਿਆ ਸੀ। ਇਸ ਤਰ੍ਹਾਂ ਖੂਨ ਮੁਸਲਮ ਦੇ ਨੇ ਜਨਮ ਦਵਾਇਆ ਤੇ ਦੁੱਧ ਤਰਖਾਣਾਂ ਦਾ ਪੀ ਕੇ ਮੇਰਾ ਪੁੱਤ ਬਚਿਆ ਸੀ। ਰੱਬ ਆਪ ਵਸਦਾ ਸਾਰਿਆਂ ਵਿੱਚ, ਬਸ ਮਹਿਸੂਸ ਕਰਨ ਦੀ ਲੋੜ ਹੈ। ਕਹਾਣੀ ਦਾ ਦੂਜਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।